ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਫੇਰ ਇੱਕ ਕਹਾਣੀ ਲੈ ਕੇ ਹਾਜ਼ਰ ਹੋਇਆ ਵਾਂ, ਤੁਹਾਨੂੰ ਸੇਧ ਵੀ ਦਊਗੀ, ਤੁਹਾਡਾ ਮਨੋਰੰਜਨ ਵੀ ਕਰੂਗੀ ਇਹ ਕਹਾਣੀ, ਤੇ ਮੈਂ ਉਮੀਦ ਕਰਦਾ ਤੁਹਾਨੂੰ ਪਸੰਦ ਆਊਗੀ। ਜ਼ਰੂਰ ਐਂਡ ਤੱਕ ਸੁਣਿਓ। ਕਾਲਪਨਿਕ ਨਾਮ ਵਰਤ ਰਿਹਾ ਜੀ ਮਨਦੀਪ ਤੇ ਕਿਰਨ, ਦੋਨਾਂ ਦੇ ਇਰਦ ਗਿਰਦ ਇਹ ਕਹਾਣੀ ਘੁੰਮੂਗੀ। ਮਨਦੀਪ ਇੱਕ ਪੜ੍ਹਿਆ ਲਿਖਿਆ ਮੁੰਡਾ ਵਾ ਤੇ ਉਹਦਾ ਜਿਹੜਾ ਉਹਦੀ ਮਾਂ ਵਾ, ਇੱਕ ਪਿਓ ਉਹਦਾ ਹੈ ਨਹੀਂ ਸੀਗਾ। ਮਾਂ ਉਹਨੂੰ ਬਹੁਤ ਆਪਣੀ ਸਾਰੀ ਜ਼ਿੰਦਗੀ ਕਹਿ ਲਓ, ਭਾਵੇਂ ਜਿੱਦਾਂ ਮਰਜ਼ੀ ਉਹਨੇ ਔਖੇ ਸੌਖੇ ਕੱਟੀ, ਪਰ ਉਹਨੂੰ ਇੱਕ ਵਧੀਆ ਜ਼ਿੰਦਗੀ ਦਿੱਤੀ ਸੀ, ਵਧੀਆ ਉਹਨੂੰ ਪੜ੍ਹਾਇਆ ਲਿਖਾਇਆ ਸੀਗਾ। ਹੁਣ ਉਹ ਜਵਾਨ ਹੋ ਗਿਆ ਸੀ, ਹੁਸ਼ਿਆਰ ਹੋ ਗਿਆ ਸੀ, ਤਾਂ ਮਾਂ ਦਾ ਇੱਕੋ ਹੀ ਸੁਪਨਾ ਹੁੰਦਾ ਵਾ ਕਿ ਹੁਣ ਇਹਦੇ ਪੁੱਤ ਦਾ ਵਿਆਹ ਹੋ ਜੇ, ਉਹ ਨੂੰਹ ਦਾ ਮੂੰਹ ਦੇਖ ਲਵੇ। ਫਿਰ ਜਦੋਂ ਨੂੰਹ ਆ ਜਾਂਦੀ ਆ, ਉਹਦਾ ਇੱਕੋ ਹੀ ਸੁਪਨਾ ਹੁੰਦਾ ਵੀ ਹੁਣ ਕੋਈ ਪੋਤੀ ਆ ਜੇ ਜਾਂ ਪੋਤਾ ਆ ਜੇ, ਹਨਾ, ਬੱਚਿਆਂ ਦਾ ਮੂੰਹ ਦੇਖ ਲਵੇ ਤੇ ਉਹ ਦਾਦੀ ਬਣ ਜੇ। ਸੋ ਇਹੀ ਜਿਹੜੀ ਉਹਦੀ ਮਨਦੀਪ ਦੀ ਮਾਂ ਵੀ ਸੋਚਦੀ ਸੀ ਕਿ ਸਾਰਾ ਕੁਝ ਹੋਵੇ। ਪਰ ਮਨਦੀਪ ਜਦੋਂ ਪੜ੍ਹ ਲਿਖ ਕੇ ਕਾਲਜ ਤੋਂ ਬਾਹਰ ਨਿਕਲਦਾ ਤਾਂ ਉਹਨੂੰ ਲੱਗਦਾ ਕਿ ਮੈਨੂੰ ਉਹ ਨੌਕਰੀ ਨਹੀਂ ਮਿਲ ਰਹੀ ਹਾਲੇ ਜਿਹੜੀ ਮੈਨੂੰ ਚਾਹੀਦੀ ਹੈ, ਜੋ ਮੈਂ ਡਿਜ਼ਰਵ ਕਰਦਾ ਵਾਂ। ਮਾਂ ਉਹਦੀ ਜ਼ੋਰ ਲਾਉਣ ਲੱਗ ਗਈ ਸੀ ਵਿਆਹ ਨੂੰ, ਮਨਦੀਪ ਮਨਾ ਕਰਦਾ। ਤਾਂ ਇੱਕ ਵਾਰੀ ਰੱਬ ਸੁਣਦਾ, ਉਹਨੂੰ ਇੱਕ ਬਹੁਤ ਚੰਗੀ ਇੱਕ ਕੰਪਨੀ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ, ਤਨਖਾਹ ਵੀ ਜਿਹੜੀ ਉੱਥੇ ਬਹੁਤ ਵਧੀਆ ਲੱਗ ਜਾਂਦੀ ਹੈ ਉਹਦੀ। ਹੁਣ ਉਹਦਾ ਜਿਹੜਾ ਅੰਦਰ ਡਰ ਸੀਗਾ ਵਿਆਹ ਵਾਲਾ, ਉਹ ਚੱਕਿਆ ਗਿਆ। ਹੁਣ ਉਹ ਮਾਂ ਨੂੰ ਕਹਿੰਦਾ ਕਿ ਹੁਣ ਤੂੰ ਮੇਰਾ ਵਿਆਹ ਕਰ ਸਕਦੀ ਆ, ਮੈਂ ਆਪਣੇ ਆਪ ਦੇ ਵਿੱਚ ਹੁਣ ਸਟੈਂਡ ਹੋ ਗਿਆ, ਮੈਂ ਸੈਟੀਸਫਾਈ ਹਾਂ। ਮਾਂ ਬਹੁਤ ਖੁਸ਼ ਸੀ ਕਿ ਉਹਦਾ ਪੋਤਾ ਜਿਹੜਾ ਉਹ ਵਿਆਹ ਲਈ ਰਾਜੀ ਹੋਇਆ। ਇੱਕ ਕੁੜੀ ਲੱਭੀ ਜਾਂਦੀ ਆ ਜੀ, ਸੋਨੀਆ, ਬਹੁਤ ਹੀ ਪੜ੍ਹੀ ਲਿਖੀ ਤੇ ਬਹੁਤ ਹੀ ਸਾਊ ਕੁੜੀ, ਬਹੁਤ ਹੋਣਹਾਰ ਹੁਸ਼ਿਆਰ ਕੁੜੀ ਸੀਗੀ, ਜਿਹਦੇ ਨਾਲ ਮਨਦੀਪ ਦਾ ਰਿਸ਼ਤਾ ਕੀਤਾ ਜਾ ਰਿਹਾ ਸੀਗਾ। ਦੋਨਾਂ ਦਾ ਵਿਆਹ ਬੜੀ ਧੂਮਧਾਮ ਦੇ ਨਾਲ ਕੀਤਾ ਜਾਂਦਾ। ਮਾਂ ਬਹੁਤ ਖੁਸ਼ ਸੀ। ਚਲੋ ਜੀ, ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਜ਼ਿੰਦਗੀ ਬਹੁਤ ਸੋਹਣੀ ਬਤੀਤ ਹੋਣ ਲੱਗਦੀ ਹੈ। ਬਹੁਤ ਇੱਕ ਦੂਜੇ ਦੀ ਕੇਅਰ ਕਰਦੇ ਸੀ। ਸੋਨੀਆ ਮਨਦੀਪ ਦਾ ਬਹੁਤ ਖਿਆਲ ਰੱਖਦੀ ਸੀ। ਜਦੋਂ ਉਹਨੇ ਆਫਿਸ ਤੋਂ ਆਉਣਾ, ਉਹਨੂੰ ਪਾਣੀ ਦੇਣਾ, ਚਾਹ ਪਿਲਾਉਣੀ, ਸਿਰ ਘੁੱਟਣਾ, ਕਦੇ ਸ਼ੂਜ਼ ਆਪ ਲਾਹੁਣ ਲੱਗ ਜਾਣਾ, ਮਤਲਬ ਉਹਦੀ ਬਹੁਤ ਕੇਅਰ ਕਰਦੀ ਸੀ ਉਹ। ਤੇ ਮਨਦੀਪ ਵੀ ਹੁਣ ਉਹਨੂੰ ਪੂਰਾ ਸਮਾਂ ਦਿੰਦਾ ਸੀ, ਕਿਸੇ ਗੱਲੋਂ ਉਹਨੂੰ ਨਾਰਾਜ਼ ਨਹੀਂ ਸੀ ਰੱਖਦਾ, ਨਾਰਾਜ਼ ਹੋਣ ਹੀ ਨਹੀਂ ਦਿੰਦਾ ਸੀ ਉਹਨੂੰ। ਜੋ ਵੀ ਮੰਗਦੀ ਸੀ ਉਹਦੇ ਕਹਿਣ ਤੋਂ ਪਹਿਲਾਂ ਲਿਆ ਕੇ ਦੇ ਦਿੰਦਾ ਸੀ। ਫਿਰ ਹੌਲੀ ਹੌਲੀ ਘਰ ਦੇ ਵਿੱਚ ਜੀ ਇੱਕ ਸੁੱਖ ਹੋਰ ਆਇਆ। ਮਾਂ ਦੀ ਜਿਹੜੀ, ਮਨਦੀਪ ਦੀ ਮਾਂ, ਉਹਦੀ ਤਮੰਨਾ ਪੂਰੀ ਹੋ ਗਈ, ਘਰ ਦੇ ਵਿੱਚ ਪੋਤੇ ਨੇ ਜਨਮ ਲਿਆ, ਬੱਚਾ ਆ ਗਿਆ। ਤਾਂ ਕੁਝ ਦੇਰ ਹੀ ਉਹਨੂੰ ਆਪਣੇ ਪੋਤੇ ਦੇ ਨਾਲ ਖੇਡਣ ਦਾ ਮੌਕਾ ਮਿਲਦਾ, ਦਾਦੀ ਨੂੰ ਇਸ ਦੁਨੀਆ ਨੂੰ ਛੱਡ ਕੇ ਚਲੀ ਜਾਂਦੀ ਆ ਉਹ। ਜਦੋਂ ਚਲੀ ਜਾਂਦੀ ਆ, ਜ਼ਿੰਦਗੀ ਤਾਂ ਫੇਰ ਨਹੀਂ ਰੁਕਣੀ, ਇਹਨਾਂ ਦੀ ਜ਼ਿੰਦਗੀ ਅੱਗੇ ਵੱਧਦੀ ਆ। ਤਾਂ ਜਦੋਂ ਬੱਚਾ ਹੁਣ ਹਾਲੇ ਛੋਟਾ ਹੀ ਸੀਗਾ, ਹੁਣ ਮਨਦੀਪ ਨੂੰ ਨਾ ਇਹ ਲੱਗਦਾ ਸੀ ਵੀ ਜਿਹੜੀ ਕਿਰਨ ਆ, ਇਹ ਮੈਨੂੰ ਪੂਰਾ ਸਮਾਂ ਨਹੀਂ ਦੇ ਰਹੀ। ਜਦੋਂ ਵੀ ਮੈਂ ਆਨਾ ਵਾਂ ਹੁਣ ਵੀ ਇਹ ਥੱਕੀ ਥੱਕੀ ਲੱਗਦੀ ਹੁੰਦੀ ਆ। ਪਹਿਲਾਂ ਮੈਨੂੰ ਪਾਣੀ ਪੁੱਛਦੀ ਸੀ, ਪਾਣੀ ਤਾਂ ਚਲੋ ਹੁਣ ਵੀ ਪੁੱਛਦੀ ਆ, ਵੀ ਹੁਣ ਅੱਕੇ ਜਿਹੇ ਮਨ ਦੇ ਨਾਲ ਜਿੱਦਾਂ ਪਾਣੀ ਪੁੱਛਦੀ ਆ, ਉਹਨੂੰ ਇਹ ਲੱਗਣ ਲੱਗ ਗਿਆ ਵੀ ਪਹਿਲਾਂ ਵਾਂਗੂ ਹੁਣ ਮੇਰੀ ਇਹ ਕੇਅਰ ਨਹੀਂ ਕਰਦੀ।
ਉਹਨੂੰ ਨਾ ਸ਼ੱਕ ਹੋਣ ਲੱਗ ਗਿਆ ਕਿਰਨ ਦੇ ਉੱਤੇ ਵੀ ਸ਼ਾਇਦ ਕਿਸੇ ਹੋਰ ਦੇ ਨਾਲ ਇਹ ਅਟਰੈਕਟ ਹੋ ਗਈ, ਕਿਸੇ ਹੋਰ ਵੱਲ ਅਟਰੈਕਟ ਹੋ ਗਈ ਆ ਇਹ, ਤਾਂ ਕਰਕੇ ਇਹ ਮੇਰੇ ਨਾਲ ਇਦਾਂ ਕਰ ਰਹੀ ਆ। ਕੁਝ ਉਹਦੇ ਦਿਮਾਗ ਦੇ ਵਿੱਚ ਗੱਲਾਂ ਘੁੰਮ ਰਹੀਆਂ ਸੀ ਜਿਹੜੀਆਂ ਉਹਨਾਂ ਦੀਆਂ ਗੁਆਂਢਣਾਂ ਸੀ, ਹੁਣ ਇਕੱਲੇ ਉਹ ਰਹਿ ਗਏ ਸੀ। ਗੁਆਂਢਣਾਂ ਆ ਕੇ ਉਹਨੂੰ ਬਾਰ-ਬਾਰ ਕਈ ਵਾਰ ਕਹਿ ਦਿੰਦੀਆਂ ਸੀਗੀਆਂ ਵੀ ਜਿਹੜੀ ਜਵਾਨ ਘਰ ਵਾਲੀ ਹੁੰਦੀ ਆ ਉਹਨੂੰ ਘਰੇ ਇਕੱਲੀ ਨੂੰ ਛੱਡਣਾ ਠੀਕ ਨਹੀਂ ਹੁੰਦਾ। ਆਹ ਸਾਡੀ ਪਿਛਲੀ ਜਗ੍ਹਾ 'ਚ ਕੁੜੀ ਸੀਗੀ ਭਾਈ, ਨੂੰਹ ਬਣ ਕੇ ਆਈ ਸੀ, ਉਹ ਫਲਾਣੇ ਨਾਲ ਭੱਜ ਗਈ ਸੀਗੀ, ਆਪਣੇ ਬੱਚਿਆਂ ਨੂੰ ਛੱਡ ਗਈ ਸੀ। ਅਸੀਂ ਤੇਰੇ ਭਲੇ ਵਾਸਤੇ ਕਹਿੰਦੇ ਆ, ਤੇਰੇ ਬੱਚੇ ਦੀ ਜ਼ਿੰਦਗੀ ਨਾ ਰੁਲ ਜੇ, ਤੇਰੀ ਜ਼ਿੰਦਗੀ ਨਾ ਰੁਲ ਜੇ। ਸੋ ਇਹੋ ਜਿਹੇ ਕੰਨ ਉਹ ਗੁਆਂਢਣਾਂ ਇਹਦੇ ਭਰ ਗਈਆਂ। ਇੱਕ ਤਾਂ ਉਹ ਗੱਲਾਂ ਤੇ ਉਹਨੂੰ ਇਹ ਲੱਗਣ ਲੱਗ ਗਿਆ ਸੀ ਵਾਕਈ ਵੀ ਇਹ ਹੁਣ ਮੇਰੀ ਕੇਅਰ ਨਹੀਂ ਕਰਦੀ, ਇਹ ਮੈਨੂੰ ਹੁਣ ਉੱਦਾਂ ਸਮਾਂ ਨਹੀਂ ਦਿੰਦੀ। ਉਹ ਸਾਰਾ ਕੁਝ ਇਹਦੇ ਦਿਮਾਗ 'ਚ ਘੁੰਮੀ ਜਾਂਦਾ ਸੀ ਵੀ ਇੰਨੀ ਥੱਕੀ ਥੱਕੀ ਕਿਉਂ ਰਹਿੰਦੀ ਹੈ, ਇੰਨਾ ਇਹ ਇਹੋ ਜਿਹਾ ਕੁਝ ਕੀ ਕਰਦੀ ਆ। ਉਹ ਕੀ ਕਰਦਾ, ਇੱਕ ਸਕੀਮ ਲਾਉਂਦਾ ਵਾ, ਉਹਨੂੰ ਭੇਜ ਦਿੰਦਾ ਜੀ ਪੇਕੇ ਵੀ ਥੋੜ੍ਹੇ ਦਿਨ ਨਾ ਤੂੰ ਪੇਕੇ ਰਿਹਾ, ਵੀ ਉੱਥੇ ਆਪਣੇ ਮਾਂ-ਬਾਪ ਨੂੰ ਮਿਲ ਆ ਜਾ ਕੇ। ਉਹਨੂੰ ਪੇਕੇ ਭੇਜ ਕੇ ਜੀ ਇਹ ਸਾਰੇ ਘਰ ਦੇ ਵਿੱਚ ਗੁਪਤ ਕੈਮਰੇ ਲਵਾਉਣ ਦਾ ਫੈਸਲਾ ਕਰਦਾ। ਅੰਦਰੋਂ ਕਿਤੇ ਨਾ ਕਿਤੇ ਉਹਨੂੰ ਇੱਕ ਡਰ ਵੀ ਆ, ਇੱਕ ਸਵਾਲ ਵੀ ਆਪਣੇ ਆਪ ਨੂੰ ਕਰੀ ਜਾਂਦਾ ਵੀ ਇਹ ਮੈਂ ਠੀਕ ਕਰ ਰਿਹਾ ਜਾਂ ਗਲਤ ਕਰ ਰਿਹਾ, ਪਰ ਫੇਰ ਵੀ ਇੱਕ ਕੌੜਾ ਘੁੱਟ ਜਿਹਾ ਭਰ ਕੇ ਨਾ ਕੈਮਰੇ ਲਵਾ ਦਿੰਦਾ, ਗੁਪਤ ਕੈਮਰੇ, ਵੀ ਜਿਹਦਾ ਸੋਨੀਆ ਨੂੰ ਪਤਾ ਨਾ ਲੱਗੇ। ਹੁਣ ਸੋਨੀਆ ਨੂੰ ਪੇਕਿਆਂ ਤੋਂ ਵਾਪਸ ਲੈ ਆਂਦਾ ਜਦੋਂ ਕੈਮਰੇ ਇੰਸਟਾਲ ਹੋ ਜਾਂਦੇ ਆ। ਹੁਣ ਉਹ ਬਹੁਤ ਅੰਦਰੋਂ ਘਬਰਾਇਆ ਹੋਇਆ ਸੀਗਾ, ਇੱਕ ਤਰ੍ਹਾਂ ਦੇ ਨਾਲ ਉਹਨੂੰ ਇਹ ਡਰ ਲੱਗ ਰਿਹਾ ਸੀ ਵੀ ਪਤਾ ਨਹੀਂ ਹਨਾ ਕੀ ਬਣਨਾ ਵਾ ਵੀ ਮੇਰੀ ਜ਼ਿੰਦਗੀ ਦਾ ਇਹ, ਜੇ ਇਹਦਾ ਕੋਈ ਇਹੋ ਜਿਹਾ ਸੱਚ ਮੇਰੇ ਸਾਹਮਣੇ ਆ ਗਿਆ। ਅਗਲੇ ਦਿਨ ਆਫਿਸ ਜਾਂਦਾ ਤਾਂ ਉਹ ਸਾਰੀ ਜਿਹੜੀ ਜਿੱਦਾਂ ਰੂਟੀਨ ਚਾਲੂ ਹੁੰਦੀ ਆ, ਆਫਿਸ ਜਾ ਕੇ ਫੋਨ ਦੇ ਉੱਤੋਂ ਸਾਰਾ ਜਿਹੜਾ ਉਹ ਦੇਖਣਾ ਸ਼ੁਰੂ ਕਰਦਾ ਵੀ ਕਿੱਦਾਂ ਇਹ ਕੀ ਕਰਦੀ ਆ ਸਾਰਾ ਦਿਨ, ਕੋਈ ਘਰੇ ਫਾਲਤੂ ਬੰਦਾ ਤਾਂ ਨਹੀਂ ਆਉਂਦਾ, ਕੋਈ ਹੋਰ ਆਉਂਦਾ ਤਾਂ ਨਹੀਂ ਹੈਗਾ ਘਰੇ। ਉਹ ਸਾਰਾ ਕੁਝ ਕੈਮਰਿਆਂ ਦੇ ਵਿੱਚ ਦੇਖ ਰਿਹਾ ਸੀ, ਸਾਰੀ ਦਿਹਾੜੀ ਕੈਮਰੇ ਦੇਖਦਾ, ਇੱਕ ਦਿਨ ਨਹੀਂ ਪੂਰਾ ਇੱਕ ਹਫ਼ਤਾ 2 ਹਫ਼ਤੇ ਦੇਖਦਾ। ਤੇ ਉਹ 2 ਹਫ਼ਤਿਆਂ ਦੇ ਵਿੱਚ ਜੋ ਦੇਖਦਾ ਆਪਣੇ ਆਪ ਨੂੰ ਇੰਨਾ ਕੁ ਕੋਸਦਾ ਵਾ, ਇੰਨਾ ਕੁ ਸ਼ਰਮਿੰਦਾ ਹੁੰਦਾ ਆਪਣੇ ਆਪ ਦੇ ਵਿੱਚ। ਤੇ ਉਹ ਇਹ ਦੇਖਦਾ ਕੈਮਰਿਆਂ ਦੇ ਵਿੱਚ ਵੀ ਮੈਨੂੰ ਸਵੇਰੇ ਉੱਠਣ ਤੋਂ ਲੈ ਕੇ ਬੱਚਾ ਸਾਂਭਦੀ ਆ ਉਹ, ਉਸ ਤੋਂ ਬਾਅਦ ਮੈਨੂੰ ਤੋਰਨ ਤੋਂ ਬਾਅਦ ਇੰਨੇ ਕੰਮ ਉਹ ਇਕੱਲੀ ਔਰਤ ਸਾਂਭਦੀ ਆ। ਕਦੇ ਜਦੋਂ ਉਹ ਥੋੜ੍ਹਾ ਜਿਹਾ ਰਿਲੈਕਸ ਹੋਣ ਲੱਗਦੀ ਆ, ਪੈਂਦੀ ਆ, ਤਾਂ ਬੱਚਾ ਨਾਲ ਹੀ ਉੱਠ ਖੜ੍ਹਦਾ, ਬੱਚੇ ਨੂੰ ਫੇਰ ਚੱਕਦੀ ਆ, ਉਹਨੂੰ ਕੁਝ ਖਾਣ ਨੂੰ ਦਿੰਦੀ ਆ। ਬੱਚਿਆਂ ਦੇ 100 ਕੰਮ ਹੁੰਦੇ ਨੇ ਜਿਹੜੇ ਉਹ ਸਾਰਾ ਦਿਨ ਕਰਦੀ ਆ। ਇਸ ਕਰਕੇ ਉਹ ਥੱਕਦੀ ਆ ਜੀ। ਇਕੱਲੇ ਬੱਚੇ ਦੇ ਕੰਮ ਨਹੀਂ, ਫਿਰ ਘਰ ਦੇ ਹੋਰ ਕੰਮ ਵੀ ਔਰਤਾਂ ਨੂੰ ਹੁੰਦੇ ਆ। ਉਹਦੇ ਕਰਕੇ ਉਹ ਥੋੜ੍ਹੀ ਜਿਹੀ ਅੱਕੀ ਰਹਿਣ ਲੱਗ ਗਈ ਸੀ। ਇਸ ਕਰਕੇ ਉਹਦਾ ਜਿਹੜਾ ਮਨਦੀਪ ਵੱਲ ਧਿਆਨ ਘਟ ਗਿਆ ਸੀ। ਕੁਦਰਤੀ ਗੱਲ ਆ ਜੀ, ਹੋ ਜਾਂਦਾ ਜਦੋਂ ਬੱਚਾ ਛੋਟਾ ਹੁੰਦਾ, ਇਹ ਔਰਤਾਂ ਦੇ ਨਾਲ ਹੋ ਜਾਂਦਾ ਵਾ। ਤੇ ਜੇ ਹੁਣ ਕਈ ਮਰਦ ਹੁੰਦੇ ਨੇ ਪੂਰੀ ਐਨ ਨਾਲ ਮਦਦ ਕਰਦੇ ਨੇ ਉਹ ਆਪਣੀਆਂ ਜਿਹੜੇ ਪਤਨੀਆਂ ਦੀ ਵੀ ਬੱਚੇ ਨੂੰ ਸਾਂਭਣ ਦੇ ਵਿੱਚ ਮਦਦ ਕਰਦੇ ਨੇ, ਕਈ ਉਹ ਵੀ ਨਹੀਂ ਕਰਦੇ, ਉਹਨਾਂ ਪਤਨੀਆਂ ਦਾ ਹੋਰ ਵੀ ਔਖਾ।
ਸੋ ਇਹ ਸਾਰਾ ਕਾਰਨ ਸੀਗਾ ਕਿ ਉਹ ਕਿਰਨ ਜਿਹੜੀ ਇੰਨੀ ਸ਼ਾਮ ਨੂੰ ਕਿਉਂ ਥੱਕ ਜਾਂਦੀ ਸੀ, ਹੋਰ ਕੋਈ ਵੀ ਉਹਦੇ ਸਾਹਮਣੇ ਵਜ੍ਹਾ ਨਹੀਂ ਆਈ। ਇੰਨਾ ਕੁ ਪਛਤਾਉਂਦਾ ਜਦੋਂ ਹੁਣ ਆਹ ਸਾਰਾ ਉਹਨੇ ਫੈਸਲਾ ਲਿਆ ਸੀਗਾ ਵੀ ਇੱਦਾਂ ਦਾ ਕੁਝ ਨਹੀਂ ਹੈਗਾ, ਉਹਨੂੰ ਇਹ ਸ਼ਿਓਰ ਹੋ ਗਿਆ ਸੀ, ਕਨਫਰਮ ਹੋ ਗਿਆ ਸੀ। ਸ਼ਾਮ ਨੂੰ ਘਰੇ ਆਉਂਦਾ ਵਾ, ਆਪਣੀ ਪਤਨੀ ਕਿਰਨ ਨੂੰ ਘੁੱਟ ਕੇ ਜੱਫੀ ਪਾਉਂਦਾ ਵਾ ਤੇ ਉਹਨੂੰ ਕਹਿੰਦਾ ਵਾ ਵੀ ਮੈਂ ਤੈਨੂੰ ਬਹੁਤ ਪਿਆਰ ਕਰਦਾ। ਮਤਲਬ ਉਹਨੂੰ ਜਤਾਉਂਦਾ ਵਾ ਕਿ ਮੈਂ ਉਹੀ ਆ, ਕੋਈ ਗੱਲ ਨਹੀਂ, ਤੂੰ ਬੱਚੇ ਦੇ ਵਿੱਚ ਜੇ ਉਲਝ ਗਈ ਆ ਤਾਂ ਇਹ ਵੀ ਜ਼ਰੂਰੀ ਆ, ਇਹ ਵੀ ਤੇਰੇ ਫਰਜ਼ ਨੇ। ਮੈਂ ਹੁਣ ਇੰਨੇ ਜੋਗਾ ਹੈਗਾ ਵਾਂ ਵੀ ਪਾਣੀ ਦਾ ਗਲਾਸ ਵੀ ਆਪ ਚੱਕ ਕੇ ਪੀ ਸਕਦਾ ਵਾਂ, ਮੈਂ ਆਪਣੀ ਕੇਅਰ ਆਪ ਕਰ ਸਕਦਾ, ਪਰ ਤੂੰ ਆਪਣੀ ਜ਼ਿੰਦਗੀ ਆ ਜਿਹੜੀ ਇਹਦੇ ਲੇਖੇ ਲਾ, ਇਹਨੂੰ ਤੂੰ ਵਧੀਆ ਪਾਲਣ ਪੋਸ਼ਣ ਦੇ। ਤੇ ਕਿਰਨ ਹੈਰਾਨ ਸੀ ਵੀ ਅੱਜ ਇਹਨੂੰ ਹੋਇਆ ਕੀ ਆ, ਆਉਂਦੇ ਨੇ ਮੈਨੂੰ ਜੱਫੀ ਪਾ ਲਈ। ਉਹਨੂੰ ਉਹ ਕੈਮਰੇ ਵਾਲੀ ਗੱਲ ਨਹੀਂ ਦੱਸਦਾ ਤੇ ਫੇਰ ਜਦੋਂ ਦੁਬਾਰਾ ਪੇਕੇ ਜਾਂਦੀ ਆ, ਉਹ ਕੈਮਰੇ ਸਾਰੇ ਉਤਰਵਾ ਦਿੰਦਾ ਵਾ ਜੀ। ਸੋ ਦੋਸਤੋ, ਇਹੀ ਜਿਹੜੀ ਇਸ ਕਹਾਣੀ ਤੋਂ ਆਪਾਂ ਨੂੰ ਸਿੱਖਣ ਨੂੰ ਇਹੀ ਮਿਲਦਾ ਵਾ ਕਿ ਕਿਸੇ ਦੀਆਂ ਗੱਲਾਂ 'ਚ ਆ ਕੇ, ਸ਼ੱਕ 'ਚ ਆ ਕੇ ਆਪਣਾ ਹੱਸਦਾ ਵਸਦਾ ਘਰ ਨਾ ਬਰਬਾਦ ਕਰ ਲਿਓ, ਕਿਉਂਕਿ ਇਹੋ ਜਿਹੇ ਲੋਕ ਬਹੁਤ ਮਿਲਣਗੇ ਤੁਹਾਨੂੰ, ਤੁਹਾਡੇ ਕੰਨ ਭਰਨ ਵਾਲੇ, ਤੁਹਾਡੇ ਘਰ ਬਰਬਾਦ ਕਰਨ ਵਾਲੇ। ਭਰੋਸਾ ਹੋਣਾ ਚਾਹੀਦਾ। ਜੇ ਤੁਹਾਨੂੰ ਭਰੋਸਾ ਵਾ ਤਾਂ ਤੁਹਾਡਾ ਜਿਹੜਾ ਪਿਆਰ, ਤੁਹਾਡਾ ਜਿਹੜਾ ਜ਼ਿੰਦਗੀ ਦੇ ਵਿੱਚ ਜੋ ਵੀ ਇੱਕ ਖੁਸ਼ਹਾਲ ਪਰਿਵਾਰ ਆ ਤੁਹਾਡਾ, ਕਦੇ ਵੀ ਖਰਾਬ ਨਹੀਂ ਹੋਊਗਾ। ਇਹ ਗੱਲ ਯਾਦ ਰੱਖਿਓ। ਸੋ ਹੁਣ ਵਾਰੀ ਆ ਜੀ, ਜਿੱਦਾਂ ਮੈਂ ਪਿਛਲੀ ਵੀਡੀਓ 'ਚ ਕਿਹਾ ਸੀ, ਅਗਲੀ ਵੀਡੀਓ 'ਚ ਸਾਰਿਆਂ ਦੇ ਨਾਮ ਬੋਲੂੰਗਾ। ਅੱਜ ਦਾ ਪਹਿਲਾ ਨਾਮ ਫੇਸਬੁੱਕ ਦੀ ਵੀਡੀਓ ਵਾਲਾ ਮੈਂ ਬੋਲਣ ਲੱਗਿਆ ਜੀ, ਗੁਰਦੀਪ ਸਿੰਘ ਅੜੀ, ਕੁਲਵਿੰਦਰ ਢਿੱਲੋਂ ਜੀ, ਨਿਰਮਲ ਚਾਨਾ ਜੀ, ਬਰਾੜ ਗਿੰਨੀ ਜੀ, ਕਿਰਨ ਸਿੱਧੂ, ਰਜਨੀ ਭੋਲਾ, ਕੁਲਵੰਤ ਬਰਾੜ, ਗੁਰਸ਼ਰਨ ਸਿੰਘ। ਇਹਨਾਂ ਨੇ ਫੇਸਬੁੱਕ ਤੇ ਕਮੈਂਟ ਕੀਤੇ ਨੇ ਜੀ, ਬਹੁਤ ਬਹੁਤ ਧੰਨਵਾਦ। ਤੇ ਜਿਹੜੇ YouTube ਤੇ ਕਮੈਂਟ ਆਏ ਨੇ ਜੀ, ਉਹ ਮਨਜੀਤ ਕੌਰ ਜੀ, ਢੀਂਡਸਾ ਸਾਹਿਬ ਜੀ, ਕੁਲਵਿੰਦਰ ਕੌਰ, ਰੀਤੂ ਮਲਿਕ, ਸੁਰਿੰਦਰ ਕੌਰ ਲੁਧਿਆਣਾ, ਪਿਊਸ਼ ਸੱਗੜ, ਖੁਸ਼ਪਾਲ ਢੀਂਡਸਾ ਜੀ, ਬਲਵਿੰਦਰ ਸਿੰਘ ਗਿੱਲ ਜੀ, ਸੁਖਜੀਤ ਕੌਰ, ਜਸ਼ਨ ਢਿੱਲੋਂ, ਯਸ਼ਬੀਰ ਸਿੰਘ ਤੇ ਹਰਮਨ ਗਿੱਲ, ਕੁਲਵਿੰਦਰ ਕੌਰ ਤੇ ਪਿੰਡ ਰੋਮ ਇਟਲੀ, ਇਹਨਾਂ ਦੇ ਅਕਾਊਂਟ ਦਾ ਨਾਮ ਆ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਜੁੜੇ ਰਹੋ, ਬਹੁਤ ਸਾਰੀਆਂ ਅੱਗੇ ਕਹਾਣੀਆਂ ਹੋਰ ਵਿਸ਼ੇ ਲੈ ਕੇ ਤੁਹਾਡੇ ਨਾਲ ਜੁੜਦਾ ਰਹੂੰਗਾ।